ਪ੍ਰੇਮ, ਪਹਿਲਾਂ ਤਾਂ ਇੱਕ ਤਾਂ ਹਰਕਤਾਂ ਬੰਦ ਕਰ ਦੋ, ਜਮਾਂ ਹਰਕਤਾਂ ਬੰਦ ਕਰ ਦੋ, ਸ਼ਾਂਤ ਹੋ ਜਾਓ, ਬਹੁਤ ਭਲਾ ਹੋਊ। ਦੂਜੀ ਗੱਲ, ਤੂੰ ਮੇਰੇ ਬੰਦਿਆਂ ਨੂੰ ਫੋਨ ਕਰਦਾ ਸੀ, ਤੇਰਾ ਭਾਈ ਹੈ ਨਾ, ਮੈਂ ਬੰਦੇ ਹੀ ਛੱਡਤੇ। ਹੁਣ ਮੈਂ ਸਿੱਧਾ ਹੀ ਆਪ ਖੁਦ ਹੱਥ ਧੋ ਕੇ ਤੇਰੇ ਮਗਰ ਪੈ ਗਿਆ। ਮੈਂ ਰੱਬ ਦੇ ਅੰਡਰ ਰਹਿਣਾ, ਪਰ ਤੈਨੂੰ ਮੇਰੇ ਅੰਡਰ ਰਹਿਣਾ ਪੈਣਾ। ਹੁਣ ਹਿੱਕ ਠੋਕ ਕੇ ਕਹਿ ਰਿਹਾ, ਜੇ ਕੈਲਗਰੀ 'ਚ ਰਹਿਣਾ, ਅੱਵਲ ਤੈਨੂੰ ਕੈਲਗਰੀ ਛੱਡਣਾ ਪੈਣਾ, ਕਿਉਂਕਿ ਮੈਂ ਆਉਣਾ। ਮੈਂ ਕਿਹੜਾ ਐ ਵੀ ਭੈਣ ਦੀ ਲੰਨ ਵੀ ਕੁਛ ਹੋ ਜੂ, ਮੈਂ ਆਉਣਾ। ਔਰ ਦੂਜੀ ਗੱਲ, ਤੇਤੋਂ 97 ਲੱਖ ਲੈਣਾ, ਮੈਂ ਕਿਸੇ ਤੋਂ ਨਹੀਂ ਲੈਣਾ, ਤੇਤੋਂ ਲੈਣਾ 97 ਲੱਖ। 95 ਤੁਸੀਂ ਖਰਾਬ ਕੀਤਾ ਸੀ ਕਿਸੇ ਦਾ, ਮੈਂ 97 ਲਊਂਗਾ ਔਰ ਤੈਨੂੰ ਦੇਣਾ ਪੈਣਾ। ਔਰ ਦੂਜੀ ਗੱਲ, ਜੇ ਮੈਂ ਆਪਣੀ ਆਈ ਤੇ ਆ ਕੇ ਮੈਂ ਤੇਤੋਂ ਮਹੀਨੇ ਦੇ ਪੈਸੇ ਲਾ